Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ICICI bank ਤੋਂ ਬਾਅਦ ਹੁਣ HDFC bank ਦੇ ਵੱਲੋਂ ਵੀ ਆਪਣੇ ਗ੍ਰਾਹਕਾਂ ਨੂੰ ਵੱਡਾ ਝਟਕਾ ਦਿੱਤਾ ਗਿਆ। ਜੀ ਹਾਂ, ਦੱਸ ਦਿੰਦੇ ਹਾਂ ਕਿ ਆਮ ਜਨਤਾ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ICICI bank ਤੋਂ ਬਾਅਦ ਹੁਣ HDFC bank ਨੇ ਵੀ ਬਚਤ ਖਾਤੇ ਦੇ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। 1 ਅਗਸਤ 2025 ਤੋਂ ਨਵਾਂ ਖਾਤਾ ਖੋਲ੍ਹਣ ਵਾਲੇ ਗਾਹਕਾਂ ਨੂੰ ਹੁਣ ਮੈਟਰੋ ਸ਼ਹਿਰੀ ਅਤੇ ਅਰਧ ਸ਼ਹਿਰੀ ਸ਼ਾਖਾਵਾਂ ਵਿੱਚ ਹਰ ਸਮੇਂ ਘੱਟੋ ਘੱਟ 25,000 ਰੁਪਏ ਦਾ ਬਕਾਇਆ ਰੱਖਣਾ ਹੋਵੇਗਾ। ਜੀ ਹਾਂ, ਪਹਿਲਾਂ ਇਹ ਸੀਮਾ ਸ਼ਹਿਰੀ ਖੇਤਰਾਂ ਵਿੱਚ 10,000 ਰੁਪਏ ਅਤੇ ਅਰਧ ਸ਼ਹਿਰੀ ਖੇਤਰਾਂ ਵਿੱਚ 5000 ਰੁਪਏ ਸੀ। ਜੇਕਰ ਬਕਾਇਆ ਨਿਰਧਾਰਿਤ ਸੀਮਾ ਤੋਂ ਘੱਟ ਜਾਂਦਾ ਹੈ ਤਾਂ ਬੈਂਕ ਹਰ ਮਹੀਨੇ ਚਾਰਜ ਲਵੇਗਾ। ਪੇਂਡੂ ਸ਼ਾਖਾਵਾਂ ਵਿੱਚ ਵੀ ਬਦਲਾਅ ਕੀਤੇ ਗਏ ਹਨ ਤੇ ਪਹਿਲਾਂ 5000 ਰੁਪਏ ਰੱਖਣਾ ਜ਼ਰੂਰੀ ਸੀ ਤੇ ਹੁਣ ਇਸ ਨੂੰ ਵਧਾ ਕੇ 10,000 ਰੁਪਏ ਕਰ ਦਿੱਤਾ ਗਿਆ। ਇਹ ਨਿਯਮ ਤਨਖਾਹ ਖਾਤੇ ਅਤੇ BSBDA ਮੂਲ ਬਚਤ ਬੈਂਕ ਜਮ੍ਹਾਂ ਖਾਤਾ ਨੂੰ ਪ੍ਰਭਾਵਿਤ ਨਹੀਂ ਕਰਨਗੇ, ਕਿਉਂਕਿ ਉਹਨਾਂ ਕੋਲ ਜ਼ੀਰੋ ਬੈਲੈਂਸ ਸਹੂਲਤ ਹੈ। ਪਹਿਲਾਂ ICICI bank ਵਿੱਚ ਘੱਟੋ ਘੱਟ ਔਸਤ ਮਾਸਿਕ ਬਕਾਇਆ MAMB 10,000 ਰੁਪਏ ਸੀ ਤੇ ਹੁਣ ਇਸ ਨੂੰ ਵਧਾ ਕੇ 50,000 ਰੁਪਏ ਕਰ ਦਿੱਤਾ ਗਿਆ, ਯਾਨੀ ਕਿ ਹੁਣ ਤੁਹਾਨੂੰ ਬਚਤ ਖਾਤੇ ਵਿੱਚ ਪਹਿਲਾਂ ਨਾਲੋਂ 5 ਗੁਣਾ ਜ਼ਿਆਦਾ ਬਕਾਇਆ ਰੱਖਣਾ ਪਵੇਗਾ। ਇਹ ਨਿਯਮ ਸਿਰਫ 1 ਅਗਸਤ 2025 ਤੋਂ ਖੋਲ੍ਹੇ ਗਏ ਨਵੇਂ ਬਚਤ ਖਾਤਿਆਂ ਤੇ ਲਾਗੂ ਹੋਵੇਗਾ। ਪੁਰਾਣੇ ਗਾਹਕਾਂ ਲਈ ਨਿਯਮ ਹੁਣ ਲਈ ਉਹੀ ਰਹਿਣਗੇ। ਤਾਂ ਬਿਲਕੁਲ ਜਦੋਂ ਤੱਕ ਬੈਂਕ ਇਸ ਬਦਲਾਅ ਬਾਰੇ ਵੱਖਰੇ ਤੌਰ ਤੇ ਸੂਚਿਤ ਨਹੀਂ ਕਰਦਾ। ਤਨਖਾਹ ਖਾਤਿਆਂ ਤੇ ਕੋਈ ਪ੍ਰਭਾਵ ਨਹੀਂ ਪਵੇਗਾ, ਕਿਉਂਕਿ ਇਹ ਜ਼ੀਰੋ ਬੈਲੈਂਸ ਖਾਤੇ ਹਨ। BSBDA ਯਾਨੀ ਕਿ ਬੇਸਿਕ ਸੇਵਿੰਗਸ ਬੈਂਕ ਡਿਪੋਜ਼ਿਟ ਖਾਤਾ ਵੀ ਪ੍ਰਭਾਵਿਤ ਨਹੀਂ ਹੋਵੇਗਾ, ਕਿਉਂਕਿ ਇਸ ਦੇ ਵਿੱਚ ਘੱਟੋ ਘੱਟ ਬਕਾਇਆ ਰੱਖਣ ਦੀ ਕੋਈ ਲੋੜ ਨਹੀਂ ਹੈ। ਅਰਧ ਸ਼ਹਿਰੀ ਸ਼ਾਖਾ 5000 ਰੁਪਏ ਤੋਂ ਵਧਾ ਕੇ 25,000 ਰੁਪਏ ਕਰ ਦਿੱਤੀ ਗਈ ਹੈ ਤੇ ਪੇਂਡੂ ਸ਼ਾਖਾ 5000 ਰੁਪਏ ਤੋਂ ਵਧਾ ਕੇ 10,000 ਰੁਪਏ ਕਰ ਦਿੱਤੀ ਗਈ ਹੈ। ਤਾਂ ਇਹ ICICI ਤੋਂ ਬਾਅਦ ਹੁਣ HDFC bank ਦੇ ਵੱਲੋਂ ਆਪਣੇ ਗਾਹਕਾਂ ਨੂੰ ਜਿਹੜਾ ਕਿ ਵੱਡਾ ਝਟਕਾ ਦਿੱਤਾ ਗਿਆ, ਘੱਟੋ ਘੱਟ ਬਕਾਇਆ ਹੱਦ ਦੇ ਵਿੱਚ ਭਾਰੀ ਵਾਧਾ ਕੀਤਾ ਗਿਆ।